ਮਹਾਰਗ੍ਰੀਵਿਕਾ ਖਾਲਸਾ ਹੈ ਜਿੱਥੇ ਕਿ ਫਤਿਹ ਅੱਜ ਬੜਾ ਸੁਭਾਗਾ ਦਿਨ ਹੈ ਕਿਉਂਕਿ ਪੰਜਾਬ ਸਰਕਾਰ ਦਾ ਇਹ ਮਿਸ਼ਨ ਹੈ ਕਿ ਵੱਧ ਤੋਂ ਵੱਧ ਐਜੂਕੇਸ਼ਨ ਹੈ ਜਿਹੜੀ ਉਹ ਲੋਕਾਂ ਨੂੰ ਦਿੱਤੀ ਜਾਵੇ ਕਿਉਂਕਿ ਅੱਜ ਦੁਨੀਆ ਦੇ ਉੱਤੇ ਜਿੰਨੇ ਜਿਹੜੇ ਵੀ ਦੇਸ਼ ਦੇ ਕੋਲੇ ਵੱਧ ਐਜੂਕੇਸ਼ਨ ਹੈ ਜਾਂ ਜਿੱਥੇ ਵੱਧ ਪੜੇ ਲਿਖੇ ਲੋਕ ਹੈ ਉਹੀ ਦੇਸ਼ ਤਰੱਕੀ ਕਰਦੇ ਹੈ ਤੁਸੀਂ ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਇਹ ਮੈਡੀਕਲ ਕਾਲਜ ਸਾਡਾ 50 ਸਾਲ ਦਾ ਜਿਹੜਾ ਪਿਛਲਾ ਇਤਿਹਾਸ ਹੈ ਉਸ ਤੋਂ ਵੀ ਪਹਿਲਾਂ ਲਗਭਗ 70 ਦੇ ਦਹਾਕੇ 'ਚ ਇਹ ਮੈਡੀਕਲ ਕਾਲਜ ਪਟਨਾ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਸੁਸਾਇਟੀ ਵੱਲੋਂ ਚਲਾਇਆ ਜਾਂਦਾ ਸੀ ਪਰ ਉਸ ਸਮੇਂ ਉਹਨਾਂ ਤੋਂ ਜਿਹੜੀ ਸੁਸਾਇਟੀ ਤੋਂ ਇਹ ਪ੍ਰਾਪਰ ਚੱਲ ਨਹੀਂ ਰਿਹਾ ਸੀ ਔਰ ਉਸ ਸਮੇਂ ਦੇ ਪੰਜਾਬ ਦੇ ਮੁੱਖ ਮੰਤਰੀ ਗਿਆਨੀ ਜੈਲ ਸਿੰਘ ਉਹਨਾਂ ਨੇ ਉਦਮ ਕੀਤਾ ਤਾਂ ਫਰੀਦਕੋਟ ਦੇ ਵਿੱਚ 1970 ਦੇ ਵਿੱਚ ਇਹ ਮੈਡੀਕਲ ਕਾਲਜ ਚੱਲੂ ਹੋਇਆ ਕਿਰਾਏ ਦੀਆਂ ਬਿਲਡਿੰਗਾਂ ਤੋਂ ਸ਼ੁਰੂ ਹੋਇਆ ਸਾਡਾ ਮੈਡੀਕਲ ਕਾਲਜ 50 ਸੀਟਾਂ ਤੋਂ ਸ਼ੁਰੂ ਹੋਇਆ ਵਾਧਾ ਵਾਧਾ ਹੌਲੀ-ਹੌਲੀ ਪਰ ਤੁਸੀਂ ਦੇਖਣਾ ਪੁਰਾਣੇ ਛੱਡਾਂ 'ਚ ਵੀ ਕਾਲਜ ਚੱਲਦਾ ਰਿਹਾ ਔਰ 2012 ਦੇ ਵਿੱਚ ਜਿਹੜਾ ਅਸੀਂ ਇੱਥੇ ਜਿਹੜੀ ਨਵੀਂ ਬਿਲਡਿੰਗ ਬਣੀ ਇਹਦਾ ਪੁਰਾਣਾ ਸ਼ੋਕ ਪਰ ਇਤਿਹਾਸ ਆ ਜਿਹੜਾ ਪਰ ਉਹਨੂੰ ਹੋਰ ਅੱਗੇ ਵਧਾਉਂਦਿਆਂ ਜਦੋਂ ਸਾਡੀ ਸਰਕਾਰ ਆਈ ਤਾਂ ਇੱਥੇ ਸਾਡੀ ਸਰਕਾਰ ਆਉਣ ਤੋਂ ਪਹਿਲਾਂ 125 ਸੀਟਾਂ ਸੀ ਪਰ ਜਦੋਂ ਸਰਕਾਰ ਬਣੀ ਸਰਕਾਰ ਵਧਣ ਅਨੁਸਾਰ 25 ਸੀਟਾਂ ਦਾ ਵਾਧਾ ਹੋਇਆ 250 ਤੋਂ 150 ਸੀਟ ਹੋਈ 150 ਤੋਂ ਪਿਛਲੇ 3 ਮਹੀਨੇ ਪਹਿਲਾਂ 50 ਸੀਟਾਂ ਦਾ ਸਾਡਾ ਹੋਰ ਵਾਧਾ ਹੋਇਆ 200 ਸੀਟ ਹੋਈ ਪਰ ਅਸੀਂ ਅਪੀਲ ਕੀਤੀ ਸਰਕਾਰ ਨੂੰ ਜੈ ਐਮਸੀਆ ਨੂੰ ਵੀ ਕਿ ਸਾਡੇ ਕੋਲੇ ਜਿੰਨਾ ਅਸੀਂ ਕੰਮ ਕੀਤਾ ਹੈ ਜਿੱਦੇ ਵੱਡੇ ਜਿੰਨੇ ਅਸੀਂ ਡਾਕਟਰ ਭਰਤੀ ਕੀਤੇ ਹੈ ਜਿੰਨੇ ਸਾਡੇ ਡਿਪਾਰਟਮੈਂਟ ਚੱਲਦੇ ਆ ਉਹਦੇ ਅਨਸਾਰ ਜਿਹੜੇ ਸਾਡੇ ਕੋਲੇ 250 ਸੀਟਾਂ ਦਾ ਸਾਡੇ ਕੋਲੇ ਪ੍ਰਬੰਧ ਹੈ ਤਾਂ ਸਾਨੂੰ 250 ਸੀਟ ਦਿੱਤੀ ਜਾਵੇ ਫੋ ਕੱਲ ਉਹ ਸਾਡੀ ਬੇਰਤੀ ਨੂੰ ਪ੍ਰਵਾਨ ਕਰਦੇ ਹੋਏ ਸਾਨੂੰ 50 ਸੀਟਾਂ ਦੀ ਹੋਰ ਮਨਜ਼ੂਰੀ ਮਿਲ ਗਈ ਆ ਪਰ ਅਸੀਂ ਉਹਨਾਂ ਦੀ ਹੁਣੇ ਹੀ ਜਿਹੜੀ ਆ ਉਹ ਐਡਮਿਸ਼ਨ ਆ ਜਿਹੜੀ ਉਹ ਕਾਲਜ ਚ ਕਰਕੇ ਇਹ ਜਿਹੜਾ ਹੈਗਾ ਉਹ ਸਾਡੇ ਇਲਾਕੇ ਨੂੰ ਵੀ ਪੰਜਾਬ ਨੂੰ ਵੀ 50 ਡਾਕਟਰ ਬਣਨਾ ਬਹੁਤ ਵੱਡੀ ਗੱਲ ਹੁੰਦੀ ਹੈ ਜੇ ਤੁਸੀਂ ਨਵਾਂ ਮੈਡੀਕਲ ਕਾਲਜ ਬਣਾਉਣਾ ਤਾਂ 50 ਸੀਟਾਂ ਹੀ ਮਿਲਦੀਆਂ ਪਹਿਲੀ ਵਾਰੀ ਤਾਂ ਅਸੀਂ ਇੱਕ ਸੀਜ਼ਨ ਦੇ ਵਿੱਚ 100 ਸੀਟ ਵਧਾਉਣ ਦਾ ਕੰਮ ਜਾ ਰੂਗਾ ਹੁਣ 250 ਸੀਟ ਅੱਜ ਸਾਡੇ ਕੋਲੇ ਜਿਹੜੀ ਆ ਉਹ ਹੋ ਗਈ ਇਦੇ ਨਾਲ ਨਾਲ ਲਗਾਤਾਰ ਅਸੀਂ ਹਰ ਇੱਕ ਪੱਖ ਤੋਂ ਜਿਹੜਾ ਵਾਅਦਾ ਕੀਤਾ ਕਿਉਂਕਿ ਜਿੰਨੇ ਸਾਡੇ ਕੋਲੇ ਅੱਜ ਡਾਕਟਰ ਨੇ ਐਮ ਡੀ ਐਮ ਐਸ ਨੇ ਉਹਨਾਂ ਦੇ ਨਾਲ ਸਾਡੀਆਂ ਪੀਜੀ ਦੀਆਂ ਸੀਟਾਂ ਵਧੀਆਂ ਕਿਸੇ ਟਾਈਮ ਇੱਥੇ 9 ਸੀਟਾਂ ਹੁੰਦੀਆਂ ਸੀ ਅੱਜ 105 ਸੀਟਾਂ ਤਾਂ ਇਹ ਵੀ ਸਾਡੀ ਜਿਹੜੀ ਇਹ ਸਰਕਾਰ ਦੀ ਤੇ ਸਾਡੇ ਮੈਡੀਕਲ ਕਾਲਜ ਦੇ ਸਾਰੇ ਸਟਾਫ ਦੇ ਉਪਰਾਲੇ ਬੀਸੀ ਸਾਹਿਬ ਮੁੱਖ ਮੰਤਰੀ ਪੰਜਾਬ ਲਗਾਤਾਰ ਕਿਉਂਕਿ ਇਹ ਅਦਾਰੇ ਪੈਸੇ ਨਾਲ ਚੱਲਦੇ ਆ ਪੰਜਾਬ ਸਰਕਾਰ ਵੱਲੋਂ ਕਿਸੇ ਵੀ ਚੀਜ਼ ਵਾਸਤੇ ਜਿੱਥੇ ਵੀ ਜਿਹੜੇ ਪਿਛਲੇ 20-20 ਸਾਲਾਂ ਦੇ ਅਧੂਰੇ ਕੰਮ ਪਏ ਸੀ ਪਾਸ ਹੋਏ ਸੀ ਉਹ ਵੀ ਅਸੀਂ ਚਾਲੂ ਕੀਤੇ ਸੁਪਰ ਸਪੈਸ਼ਲਿਸ ਜਿਹੜੀ ਬਿਲਡਿੰਗ ਆਪਾਂ ਚਾਲੂ ਕੀਤੀ ਆ ਉਹ ਪਿਛਲੇ 10 ਸਾਲਾਂ ਤੋਂ ਖੰਡਰ ਬਣੀ ਹੋਈ ਸੀ ਸਰਕਾਰ ਵੱਲੋਂ ਅਨੁਸਾਰ ਉਹਦੇ ਚ ਚਾਲੂ ਕੀਤਾ ਔਰ ਹੁਣ ਉਹ ਜਿਹੜੀ ਉਹ ਸੁਪਰ ਸਪੈਸ਼ਲ ਬਿਲਡਿੰਗ ਆ ਪੂਰਨ ਰੂਪ ਦੇ ਵਿੱਚ ਕੰਮ ਕਰ ਲੱਗੀ ਆ ਮਦਰ ਚਾਈਲਡ ਬਲਾਕ ਆ ਜਿਹੜਾ ਉਹ ਤੁਸੀਂ ਵੇਖਿਆ 170 ਬਿਡ ਦਾ ਬੱਚਿਆਂ ਦਾ ਹਸਪੀਟਲ ਜਿਹੜਾ ਬਣਾਇਆ ਜਿਹੜਾ ਇੱਕ ਛੋਟੇ ਜਿਹੇ ਏਡੇ ਇੱਕ ਵਾਰਡ ਦੇ ਵਿੱਚ ਚੱਲਦਾ ਸੀ ਔਰ ਇੱਕ ਇੱਕ ਜਿਹੜਾ ਹੈਗਾ ਉਹ ਬਿਡ ਦੇ ਉੱਤੇ ਤਿੰਨ ਤਿੰਨ ਬੱਚਿਆਂ ਨੂੰ ਪਾਇਆ ਹੁੰਦਾ ਉਹ ਵੀ ਜਿਹੜਾ 170 ਬਿਡ ਦਾ ਕੀਤਾ ਵੀ ਅਸੀਂ ਨਰਸਿੰਗ ਦੀਆਂ ਜਿਹੜੀਆਂ ਅਸੀਂ ਸੀਟਾਂ ਵਧਾਈਆਂ ਹੋਰ ਜਿਹੜਾ ਤੁਸੀਂ ਦੇਖ ਰਹੇ ਹੋ ਲਗਾਤਾਰ 100 100 ਬਿਡ ਦਾ ਜਿਹੜਾ ਸਾਡਾ ਕ੍ਰਿਟੀਕਲ ਕੇਅਰ ਸੈਂਟਰ ਹੈ ਜੀ ਜੋ 50 ਸੀਟਾਂ ਸਾਨੂੰ ਭਾਰਤ ਸਰਕਾਰ ਤੋਂ ਮਿਲੀਆਂ ਸੀ ਔਰ 50 ਅਸੀਂ ਪੰਜਾਬ ਸਰਕਾਰ ਨੇ ਕਰਕੇ ਉਹ 100 ਸੀਟ ਦਾ ਸਾਡਾ ਜਿਹੜਾ ਕ੍ਰਿਟੀਕਲ ਕੇਅਰ ਹੈ ਉਹ ਵੀ ਸਾਡਾ ਬਣ ਕੇ ਤਿਆਰ ਹੈ ਔਰ ਹੋਰ ਵੀ ਜਿਹੜੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਲਗਾਤਾਰ ਕਰ ਰਹੇ ਹਾਂ ਔਰ ਸਾਡੇ ਕੋਲੇ ਜਿਹੜਾ ਇੱਥੇ ਡੈਂਟਲ ਕਾਲਜ ਹੈ ਨਹੀਂ ਗੌਰਮੈਂਟ ਤਾਂ ਦੋ ਡੈਂਟਲ ਕਾਲਜ ਗੌਰਮੈਂਟ ਡੈਂਟਲ ਕਾਲਜ ਵੀ ਸਰਕਾਰ ਨੇ ਖੋਲਣ ਵਾਸਤੇ ਪੂਰੀ ਤਿਆਰੀ ਕਰ ਲਈ ਹੈ ਇੱਕ ਮੈਡੀਕਲ ਕਾਲਜ 50 ਮੈਡੀਕਲ ਕਾਲਜ ਦੇ ਅੰਦਰ ਫੀਕੋਟ ਤੇ ਇੱਕ 50 ਬੈੱਡ ਦਾ ਧੂਰੀ ਦੇ ਵਿੱਚ ਉਹ ਵੀ ਜਿਹੜਾ ਸਰਕਾਰ ਵੱਲੋਂ ਤਿਆਰੀ ਕੀਤੀ ਗਈ ਹੈ ਫਿਜ਼ੀਓਥੈਰੇਪੀ ਦੀਆਂ ਸੀਟਾਂ ਵੀ ਵਧਾਈਆਂ ਗਈਆਂ ਤੇ ਬਾਦਲ ਦੇ ਵਿੱਚ ਹੁਣ ਤੇ ਖਡੂਰ ਸਾਹਿਬ ਦੇ ਵਿੱਚ ਹੁਣ ਹੋਰ ਵੀ ਬਹੁਤ ਸਾਰਾ ਜਿਹੜਾ ਉਹ ਹੈਗਾ ਕੈਂਸਰ ਦਾ ਜਾਂ ਜਿਵੇਂ ਬਠਿੰਡੇ ਦੇ ਵਿੱਚ ਦੂਜਾ ਜਲਾਲਾਬਾਦ ਦੇ ਫਾਜ਼ਿਲਕਾ ਦੇ ਵਿੱਚ ਕੈਂਸਰ ਹਸਪੀਟਲ ਵੀ ਯੂਨੀਵਰਸਿਟੀ ਚਲਾ ਰਹੇ ਤੇ ਲਗਾਤਾਰ ਸਰਕਾਰ ਦੇ ਸਹਿਯੋਗ ਦੇ ਨਾਲ ਯੂਨੀਵਰਸਿਟੀ ਦੇ ਸਾਡੇ ਡਾਕਟਰਾਂ ਦੇ ਉਦਮ ਦੇ ਨਾਲ ਅਸੀਂ ਇਹ ਯੂਨੀਵਰਸਿਟੀ ਨੂੰ ਦਿਨ-ਦੁਨਹਰ ਰਾਤ ਤੱਕ ਪੁਨੀ ਤਰੱਕੀ ਵਾਲੇ ਪਾਸੇ ਲੈ ਕੇ ਜਾ ਰਹੇ ਹਾਂ ਔਰ ਸਕੈਲ ਡਵੈਲਪਮੈਂਟ ਦੇ ਜਿਹੜੇ ਕੋਰਸ ਰੁਕੇ ਹੋਏ 10 ਸਾਲ ਤੋਂ ਜਿਹੜਾ ਸਾਡਾ ਰੁਕਿਆ ਹੋਇਆ ਸੀ ਉਹ ਵੀ ਅਸੀਂ ਚਾਲੂ ਕਰਤੇ ਆ ਨਵੇਂ-ਨਵੇਂ ਜਿਵੇਂ ਬਹੁਤ ਸਾਰੇ ਡਿਪਲੋਮੇ ਸ਼ੁਰੂ ਕੀਤੇ ਆ 35 ਦੇ ਕਰੀਬ ਜਿਹੜੀਆਂ ਸਰਕਾਰ ਨੇ ਸਾਡੀਆਂ ਮੰਗਾ ਸੀ ਉਹ ਪਿਛਲੇ ਦਿਨੀ ਫਰਾਂਸ ਦੇ ਉੱਤੇ ਪਾਸ ਕਰਤੇ ਨੇ ਜਿਵੇਂ ਨਵਾਂ ਡੈਂਟਲ ਕਾਲਜ ਆ ਫਾਰਮੇਸੀ ਕਾਲਜ ਆ ਫਿਜ਼ੀਓਥੈਰੇਪੀ ਕਾਲਜ ਆ ਔਰ ਜਿਹੜਾ ਆਪਣਾ ਅ ਸੂਪਰ ਸਪੈਸ਼ਲਿਸਟ ਬਲਾਕ ਦੇ ਨਾਲ ਅਸੀਂ ਜਿਹੜਾ ਹੁਣ ਲਗਾਤਾਰ ਫੈਮਿਲੀ ਮੈਡੀਸਨ ਐਮਰਜੈਂਸੀ ਮੈਡੀਸਨ ਕ੍ਰਿਟੀਕਲ ਕੇਅਰ ਮੈਡੀਕਲ ਯੂਰੋਲੋਜੀ ਨਿਊਰੋਲੋਜੀ ਇਹ ਵਾਰਡ ਵੀ ਨਵੇਂ ਸਟੈਬਲਿਸ਼ ਕੀਤੇ ਆ ਜਿਹਦੇ ਨਾਲ ਕੋਕੇ ਬਹੁਤ ਸਾਰੇ ਪੇਸ਼ੈਂਟਾਂ ਨੂੰ ਦਿੱਲੀ ਵਰਗੇ ਸ਼ਹਿਰਾਂ ਚ ਜਾਂ ਚੰਡੀਗੜ੍ਹ ਪੀਜੀਆਈ ਜਾਣਾ ਪੈਂਦਾ ਸੀ ਉਹ ਉਹ ਜਿਹੜੇ ਪੇਸ਼ੈਂਟ ਆ ਉਹਨਾਂ ਦਾ ਇਲਾਜ ਵੀ ਅਸੀਂ ਲਗਾਤਾਰ ਇੱਥੇ ਕਰ ਰਿਹਾ ਤੋਂ ਇਹ ਸਰਕਾਰ ਦੀ ਤੇ ਯੂਨੀਵਰਸਿਟੀ ਦੇ ਸਾਡੇ ਵੀਸੀ ਸਾਹਿਬ ਸਮੇਤ ਸਾਡੇ ਪ੍ਰਿੰਸੀਪਲ ਸਾਹਿਬ ਸਾਰੇ ਇਹਨਾਂ ਸਟਾਫ ਐਮਐਸਸੀ ਤੇ ਡਾਕਟਰ ਸੌਰਵ ਹੋਣਾਂ ਦੇ ਸਾਰਿਆਂ ਦੇ ਯੋਗਦਾਨ ਦੇ ਨਾਲ ਜਿਹੜਾ ਇਹ ਮੈਡੀਕਲ ਕਾਲਜ ਕੀ ਕਰ ਰਿਹਾ ਹੈ ਕਾਫੀ ਗੁਰ ਕੋੜ ਵਾਸਤੇ ਉਹਨੂੰ ਫਿਰ ਤੋਂ ਵਧਾਈ ਦਿਨਾ ਕਿ ਇਹਨਾਂ ਨੇ ਇੱਕ ਚੰਗਾ ਸੁਪਨਾ ਦੇਖਿਆ ਸੀ ਪੰਜਾਬ ਦੇ ਅੰਦਰ ਪੂਰੇ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਭਗਵੰਤ ਨੂੰ ਸਨਮਾਨ ਬਣਾਇਆ ਤੇ ਉਹ ਜਿਹੜਾ ਉਹ ਫਲ ਅੱਜ ਅਸੀਂ ਇਸ ਵਿਦਿਆਦੇ ਰੂਪ ਦਿਓ ਤੇ ਸਾਨੂੰ ਪ੍ਰਾਪਤ। ਡਾਇਰੈਕਟਰ ਸਾਹਿਬ ਆਪਾਂ ਗੱਲ ਕਰਦੇ ਆ ਕਾਲਜ ਦੇ। ਡਿਪਾਰਟਮੈਂਟਸ ਦੀ ਜਿਹੜੀ ਚੱਲ ਨਹੀਂ ਪਾਉਂਦੇ। ਹਾਂਜੀ ਹਾਂਜੀ। ਪਰ ਫਸਟ ਹਸਪਤਾਲ ਦੇ ਜਿਹੜੇ ਹਾਲਾਤ ਐ ਉਹ ਜਦੋਂ ਤੁਸੀਂ ਸਰਕਾਰ ਚ ਨਹੀਂ ਸੀ ਸੱਤਾ ਤੇ ਨਹੀਂ ਸੀ ਤੁਸੀਂ ਵਾਰ ਵਾਰ ਵਿਦਿਸ਼ ਕਰਕੇ ਕਹਿੰਦੇ ਸੀ ਕਿ ਜਦੋਂ ਸਾਡੀ ਸਰਕਾਰ ਆਈ ਤਾਂ ਇੱਥੇ ਸਪੈਸ਼ਲਿਸਟ ਡਾਕਟਰ ਆਉਣਗੇ। ਪਰ ਅੱਜ ਵੀ ਜਿਹੜਾ ਹਸਪਤਾਲ ਐ ਪੀਜੀਆ ਦੇ ਸੱਤੇ ਚੱਲਦਾ। ਸਟਾਫ ਦੀ ਕਮੀ ਕਦੋਂ ਪੂਰੀ ਹੋਏਗੀ? ਔਰ ਨਰਸਿੰਗ ਸਟਾਫ ਦੀ ਰਾਤ ਨੂੰ ਵੀ ਨਹੀਂ ਹੁੰਦਾ। ਇੱਕ ਇੱਕ ਮਿੰਟ ਸਰ। ਜਦੋਂ ਦੀ ਸਰਕਾਰ ਆਪਣੀ ਬਣੀ ਆ 250 ਸਟਾਫਨਰਸ ਪਹਿਲਾਂ ਭਰਤੀ ਕੀਤੇ 229 129 ਸਟਾਫਨਰਸ ਬਾਅਦ ਕਿ ਭਰਤੀ ਕੀਤੇ तकरीबन 70 ਤੋਂ 80 ਡਾਕਟਰ ਹੈ ਜਿਹੜੇ ਐਮ ਡੀ ਐਮ ਐਸ ਉਹ ਆਪਣੇ ਭਰਤੀ ਅਸੀਂ ਕਰ ਦਿੱਤੇ ਜਿਹੜੀ ਗੱਲ ਉਹ ਕਿ ਇੱਕ ਅੱਧੇ ਬੰਦੇ ਸ਼ਰਾਰਤੀ ਬੰਦੇ ਵੀ ਹੁੰਦੇ ਆ ਲੋਕਾਂ ਦਾ ਤਾਂ ਜ਼ੋਰ ਲੱਗਿਆ ਹੋਇਆ ਸੀ ਮੈਡੀਕਲ ਕਾਲਜ ਬੰਦ ਹੋ ਜੇ ਇਸ ਪਾਸੇ ਵੀ ਤੁਰੇ ਹੋਏ ਸੀ ਪਰ ਅੱਜ ਤੁਸੀਂ ਜਾ ਕੇ ਦੇਖੋ ਵੀ 1700 ਬੰਦੇ ਦੀ ਆਪੀਡੀਆ ਮੈਡੀਕਲ ਕਾਲਜ ਜੇ ਕੋ ਬੰਦਾ ਠੀਕ ਹੁੰਦਾ ਤਾਂ ਤਾਂ ਹੀ ਇੱਥੇ ਆਉਂਦਾ 800 ਬੰਦੇ ਦਾ ਬੈੱਡ ਆ ਸਾਡੇ ਕੋਲੇ ਤੇ ਐਕਸਟਰਾ ਬੰਦੇ ਹੁੰਦੇ ਸਾਡੇ ਕੋਲ ਕਈ ਵਾਰੀ ਸਾਨੂੰ ਵੀ ਹੁਣ ਅਸੀਂ ਹੋਰ ਵਧਾ ਰਹੇ ਹਾਂ 200 ਬੈੱਡ ਅਸੀਂ ਹੋਰ ਵਧਾਉਣ ਵਾਲੇ ਪਾਸੇ ਤੁਰੇ ਹੋਏ ਹਾਂ ਸਾਡੇ ਕੋਲੇ ਜੇ ਇੰਨੇ ਲੋਕਾਂ ਦਾ ਇਲਾਜ ਕਰਦੇ ਆ ਤਾਂ ਤਾਂ ਹੀ ਨੇ ਲੋਕ ਇਲਾਜ ਕਰਾਉਣ ਆਉਂਦੇ ਆ ਪਰ ਡਾਕਟਰ ਵੀ ਚੌਂਗੀ ਜਿਹੜੇ ਚੰਗੇ ਡਾਕਟਰ ਆ 13% ਤੱਕ ਕਹਿੰਦੇ ਆ ਵੀ ਤੁਸੀਂ ਕਮੀ ਕਰ ਸਕਦੇ ਆ ਪਰ ਸਾਡੇ ਕੋਲੇ ਤੁਸੀਂ ਅੱਗੇ ਦੇਖੋ 5% ਤੋਂ ਵੀ ਘੱਟ ਕਮੀ ਆ ਡਾਕਟਰ

बेसिकली अपॉइंटमेंट सिर्फ पेंडिंग पीजी, पीजी डॉक्टर चुके होते हैं एम बी बी एस करने के बाद यहाँ आते हैं उनकी ट्रेनिंग का एक हिस्सा होता है रात में ड्यूटी करना और वो सिर्फ अकेले नहीं होते उनके ऊपर उनका सीनियर होता है और यहाँ जरूरत पड़ती है अपना हमारा फिर जो कंसलटेंट होता है वो भी आ जाता है पीजीस की ड्यूटी लगती ही है उनकी तो ड्यूटी ही है जब तो करेंगे नहीं तो सीखेंगे कैसे